ਹਲਕਾ dakha ਦੇ ਵਿਧਾਇਕ ਮਨਪ੍ਰੀਤ ਸਿੰਘ ayali ਉੱਤੇ ਅੱਜ ਉਹਨਾਂ ਦੇ ਹੀ ਪੁਰਾਣੇ ਸਾਥੀਆਂ ਨੇ ਹਮਲਾ ਬੋਲ ਦਿੱਤਾ। ਆਖਰ ਕਿਸੇ ਸਮੇਂ ayali ਦੇ ਸਾਥ ਦਾ ਨਿੱਘ ਮਾਣਨ ਵਾਲੇ ਅਤੇ ਉਹਨਾਂ ਦੇ ਨਾਲ ਰਹਿ ਕੇ ਸੱਤਾ ਦੀਆਂ ਪੌੜੀਆਂ ਚੜ੍ਹੇ ਇਹ ਸਾਥੀ ਦੁਸ਼ਮਣ ਕਿਉਂ ਬਣ ਗਏ? mla ayali ਨੇ ਵੀ ਇਹਨਾਂ ਆਗੂਆਂ ਖਿਲਾਫ ਕੇਸ ਕਰਨ ਦੀ ਤਿਆਰੀ ਖਿੱਚ ਲਈ ਹੈ। ਇਸ ਤਰ੍ਹਾਂ ਚੋਣ ਨਤੀਜੇ ਐਲਾਨੇ ਜਾਣ ਤੋਂ ਪਹਿਲਾਂ ਹੀ ਹਲਕਾ dakha ਵਿੱਚ ਮਾਹੌਲ ਭਖ ਗਿਆ ਅਤੇ ਧਮਾਕਾ ਹੋ ਗਿਆ। ਜਿਹੜੇ ਦੋਸ਼ ਅੱਜ ਇਹਨਾਂ ਪੁਰਾਣੇ ਸਾਥੀਆਂ ਨੇ ਪ੍ਰੈਸ ਕਾਨਫਰੰਸ ਕਰਕੇ ਲਾਏ, ਉਸ ਤੋਂ ਲੱਗਦਾ ਜਿਵੇਂ ਇਹ ਕੋਈ ਪੁਰਾਣੀ ਦੁਸ਼ਮਣੀ ਕੱਢ ਰਹੇ ਹੋਣ। ਇਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਹਲਕਾ ਇੰਚਾਰਜ jaskaran deol ਅਤੇ ਜ਼ਿਲ੍ਹਾ ਦਿਹਾਤੀ ਦੇ ਪ੍ਰਧਾਨ chand ਸਿੰਘ dalla ਤੋਂ ਇਲਾਵਾ ਉਹ ਸਾਬਕਾ ਚੇਅਰਮੈਨ ਜਗਦੀਸ਼ ਸਿੰਘ ਗੋਰਸੀਆ ਵੀ ਸ਼ਾਮਲ ਨੇ, ਜਿਹੜੇ ਹਲੇ ਚਾਰ ਕੁ ਦਿਨ ਪਹਿਲਾਂ ਹੀ mla ayali ਦਾ ਸਾਥ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਵਿੱਚ ਪਰਤੇ ਨੇ। jaskaran deol ਇੱਕ ਸਮਾਂ ਸੀ ਜਦੋਂ ayali ਭਰਾਵਾਂ ਮਨਪ੍ਰੀਤ ਸਿੰਘ ayali, ਹਰਵੀਰ ਸਿੰਘ ayali ਅਤੇ ਹਰਕਿੰਦਰ ਸਿੰਘ ਗਰੇਵਾਲ ਦੇ ਪੱਕੇ ਸਾਥੀ ਅਤੇ ਸਾਰਥੀ ਹੋਇਆ ਕਰਦੇ ਸਨ। chand ਸਿੰਘ dalla ਨੂੰ ਤਾਂ ਪਹਿਲੀ ਜ਼ਿਲ੍ਹਾ ਪ੍ਰੀਸ਼ਦ ਚੋਣ ਲੜਾਉਣ ਤੋਂ ਲੈ ਕੇ ਹੋਰ ਕਈ ਮੌਕਿਆਂ ਉੱਤੇ ਮਨਪ੍ਰੀਤ ਸਿੰਘ ayali ਦਾ ਡਟਵਾਂ ਸਾਥ ਮਿਲਿਆ। ਸਿਆਸੀ ਦੋਸ਼ ਤਾਂ ਸਮਝ ਆਉਂਦੇ ਨੇ, ਪਰ ਇਹ ਤਾਂ ਸਿਆਸੀ ਰਿਸ਼ਤਿਆਂ ਵਿੱਚ ਮੰਨੀ ਜਾਂਦੀ ਮਰਿਆਦਾ ਦੀ ਲਕੀਰ ਵੀ ਟੱਪ ਗਏ। ਸਿਆਸੀ ਵਿਰੋਧੀ ਉੱਤੇ ਸਿਆਸਤ ਤੋਂ ਪ੍ਰੇਰਿਤ ਦੋਸ਼ ਆਮ ਗੱਲ ਹੈ, ਉਵੇਂ ਹੀ ਇਹਨਾਂ ਮਨਪ੍ਰੀਤ ਸਿੰਘ ayali ਉੱਤੇ ਦੋਸ਼ ਲਾਏ ਅਤੇ ਸੱਤਾਧਾਰੀ aam aadmi party ਨਾਲ ਮਿਲੇ ਹੋਣ ਦੀ ਗੱਲ ਆਖੀ। ਇਹ ਕੋਈ ਨਵੀਂ ਗੱਲ ਨਹੀਂ, ਪਹਿਲਾਂ ਵੀ ਇਹ ਦੋਸ਼ ਲੱਗਦੇ ਆ ਰਹੇ ਨੇ। ਮਿਸਾਲ ਵਜੋਂ ਉਹਨਾਂ ਆਖਿਆ ਕਿ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਵਿੱਚ ਜਦੋਂ ਹਲਕਾ dakha ਵਿੱਚ ਚੁਫੇਰੇ ਸਰਕਾਰੀ ਧੱਕੇਸ਼ਾਹੀ ਅਤੇ ਵੋਟਰ ਸੂਚੀਆਂ ਵਿੱਚ ਗੜਬੜੀ ਦੇ ਰੌਲੇ ਪਏ ਤਾਂ ayali ਫੇਰ ਵੀ ਚੁੱਪ ਰਹੇ। ਉਹਨਾਂ ਦਾ ਕਹਿਣਾ ਸੀ ਕਿ ayali ਨੇ ਤਿੰਨੇ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੇ ਸਾਰੇ ਪੱਚੀ ਜ਼ੋਨਾਂ ਤੋਂ ਆਜ਼ਾਦ ਉਮੀਦਵਾਰ ਖੜੇ ਕੀਤੇ, ਪਰ ਸਰਕਾਰੀ ਧੱਕੇ ਖਿਲਾਫ ਉਹ ਇੱਕ ਸ਼ਬਦ ਨਹੀਂ ਬੋਲੇ। ਇੱਥੋਂ ਤੱਕ ਗੱਲ ਸਮਝ ਆਉਂਦੀ ਹੈ, ਪਰ ਇਹ ਸਾਰੇ ਤਾਂ ਇਸ ਤੋਂ ਅੱਗੇ ਨਿੱਜੀ ਕਿੜ ਕੱਢਣ ਅਤੇ ਨਿੱਜੀ ਦੂਸ਼ਣਬਾਜ਼ੀ ਉੱਤੇ ਆ ਗਏ। ਉਹਨਾਂ ਇੱਕ ਐਂਡੈਵਰ ਗੱਡੀ ਅਤੇ ਉਸ ਦਾ ਨੰਬਰ ਦੱਸ ਕੇ ਨਸ਼ੇ ਵੰਡਣ ਦੇ ਗੰਭੀਰ ਦੋਸ਼ ਲਾਏ ਕਿ ਇਹ ਆਗੂ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵਫਾਦਾਰ ਵਧੇਰੇ ਹੋ ਗਏ ਨੇ ਜਾਂ ਇਹਨਾਂ ਦਾ ਨਿਸ਼ਾਨਾ ਕਿਤੇ ਹੋਰ ਹੈ। ਕਿ ਇਹ ਸਭ ਅਕਾਲੀ ਧੜਿਆਂ ਦੀ ਏਕਤਾ ਹੋਣ ਦੀ ਚਰਚਾ ਦੌਰਾਨ ਮਨਪ੍ਰੀਤ ਸਿੰਘ ayali ਦੇ ਘਰ ਵਾਪਸੀ ਦੀ ਸੰਭਾਵਨਾ ਕਰਕੇ ਤਾਂ ਨਹੀਂ ਹੋ ਰਿਹਾ? ਕਿਤੇ ਇਹ ਸਾਰੇ ਮਿਲ ਕੇ ਮਨਪ੍ਰੀਤ ਸਿੰਘ ayali ਦੀ ਸ਼੍ਰੋਮਣੀ ਅਕਾਲੀ ਦਲ ਦੀ ਵਾਪਸੀ ਰੋਕਣ ਲਈ ਅਜਿਹਾ ਕੁਝ ਤਾਂ ਨਹੀਂ ਕਰ ਰਹੇ, ਜਾਂ ਫਿਰ ਕੋਈ ਕਾਰਨ ਹੋਰ ਹੈ? ਇੱਕ ਪਾਸੇ ਇਹਨਾਂ ਅਜਿਹੇ ਦੋਸ਼ ਲਾਏ ਤਾਂ ਦੂਜੇ ਪਾਸੇ ਸੱਤਾਧਾਰੀ aam aadmi party ਦੇ ਹਲਕਾ incharge doctor K N S Kang ਨੇ ਇਹਨਾਂ ਦੋਹਾਂ ਉੱਤੇ ਹੀ ਸ਼ਰਾਬ ਸਣੇ ਵੋਟਾਂ ਲਈ ਨਸ਼ੇ ਵੰਡਣ ਦੀ ਗੱਲ ਕਰਤੀ। ਡਾਕਟਰ kang ਨੇ ਆਖਿਆ ਕਿ ਇਹ ਦੋਵੇਂ ਅਕਾਲੀ ਦਲ ਵਾਲੇ ਗੱਲ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੇਧ ਲੈਣ ਦੀ ਕਰਦੇ ਨੇ, ਪਰ ਵੋਟਾਂ ਵਿੱਚ ਇਹਨਾਂ ਨੇ ਨਸ਼ੇ ਵੰਡਣ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ। ਉਹਨਾਂ ਆਖਿਆ ਕਿ ਸ਼੍ਰੋਮਣੀ ਅਕਾਲੀ ਦਲ ਅਤੇ congress ਦੀ ਤਾਂ ਮਿਲੀ ਭੁਗਤ ਵੀ ਪਿੰਡ ਸਵੱਦੀ ਕਲਾਂ ਵਿੱਚ ਸਾਹਮਣੇ ਆ ਗਈ। ਉਧਰ ਵਿਧਾਇਕ ਮਨਪ੍ਰੀਤ ਸਿੰਘ ayali ਨੇ ਆਹ ਦੋਸ਼ ਲਾਉਣ ਵਾਲੇ ਆਗੂਆਂ ਖਿਲਾਫ ਪੁਲਿਸ ਨੂੰ ਸ਼ਿਕਾਇਤ ਦੇਣ ਤੋਂ ਇਲਾਵਾ ਮਾਣਹਾਨੀ ਦਾ ਅਦਾਲਤ ਵਿੱਚ ਕੇਸ ਕਰਨ ਦੀ ਗੱਲ ਆਖੀ ਹੈ। ਉਹਨਾਂ ਸਪਸ਼ਟ ਤੌਰ ਉੱਤੇ ਆਖਿਆ ਕਿ ਜਾਂ ਤਾਂ ਇਹ ਆਗੂ ਹੁਣੇ ਆਪਣੇ ਕਹੇ ਸ਼ਬਦ ਵਾਪਸ ਲੈ ਕੇ ਜਨਤਕ ਮਾਫੀ ਮੰਗ ਲੈਣ, ਨਹੀਂ ਫਿਰ ਕੇਸਾਂ ਦਾ ਸਾਹਮਣਾ ਕਰਨ ਲਈ ਤਿਆਰ ਰਹਿਣ। ਪਹਿਲਾਂ ਦੇਖੋ ਸ਼੍ਰੋਮਣੀ ਅਕਾਲੀ ਦਲ ਦੀ ਪ੍ਰੈਸ ਕਾਨਫਰੰਸ ਦੌਰਾਨ ਹਲਕਾ ਇੰਚਾਰਜ jaskaran deol, ਜ਼ਿਲ੍ਹਾ ਪ੍ਰਧਾਨ chand ਸਿੰਘ dalla, ਸਾਬਕਾ ਚੇਅਰਮੈਨ ਜਗਦੀਸ਼ ਸਿੰਘ ਗੋਰਸੀਆਂ ਤੋਂ ਇਲਾਵਾ ਸਾਬਕਾ ਚੇਅਰਮੈਨ ਦੀਦਾਰ ਸਿੰਘ ਮਲਕ, ਸਵਰਨ ਸਿੰਘ ਛੱਜਾਵਾਲ, ਹਰਪਾਲ ਸਿੰਘ ਉੱਪਲ ਅਤੇ ਹੋਰਨਾਂ ਨੇ ਕੀ ਆਖਿਆ। ਉਸ ਤੋਂ ਬਾਅਦ ਦਿਖਾਵਾਂਗੇ aam aadmi party ਦੇ ਸੀਨੀਅਰ ਆਗੂ ਡਾਕਟਰ ਕੇ ਐਨ ਐਸ kang ਨੇ ਇਹਨਾਂ ਚੋਣਾਂ ਅਤੇ ਨਸ਼ਿਆਂ ਬਾਰੇ ਕੀ ਕਿਹਾ।
ਤੁਸੀਂ ਹੈਰਾਨ ਰਹੋਗੇ, ਮੈਂ dakha ਹਲਕੇ ਦੀ ਗੱਲ ਕਰਦਾ ਕਿ ਜਿਵੇਂ ਜਸਕਰਨ ਨੇ ਕਿਹਾ ਵਾ ਕਿ ਇਕੱਲੀ ਸਰਕਾਰ ਨਹੀਂ, ਸਾਡਾ ਮੌਜੂਦਾ ਵਿਧਾਇਕ, ਤੁਸੀਂ ਸਾਰੇ ਪੱਤਰਕਾਰ ਖੜੇ ਆ, ਤੁਸੀਂ ਜਸਕਰਨ ਨੂੰ ਰੌਲਾ ਪਾਉਂਦੇ ਦੇਖਿਆ ਕੱਲ, ਸੋਸ਼ਲ ਮੀਡੀਆ ਦੇਖਿਆ, ਪੱਤਰਕਾਰਾਂ ਨੇ ਬੜਿਆਂ ਦੇਖਿਆ, ਕਾਂਗਰਸੀ ਵੀ ਲੀਡਰ ਪਾਉਂਦੇ ਰਹੇ ਆ। ਕਿਤੇ ਸਾਡਾ ਮੌਜੂਦਾ ਵਿਧਾਇਕ ਯਾਦ ਖੜਾ ਸੀ, ਉਹਨੇ ਕਿਤੇ ਰੌਲਾ ਪਾਇਆ? ਤੁਸੀਂ ਇੱਕ ਵੀ ਉਹਦੀ video ਕੱਢ ਕੇ ਦਿਖਾ ਦਿਓ। ਕੀ ਗੱਲ ਵੀ ਉਹਦੇ ਬੰਦੇ ਵੋਟਾਂ 'ਚ ਨਹੀਂ ਖੜੇ ਸੀ, ਕਿਉਂ ਨਹੀਂ ਰੌਲਾ ਪਾਇਆ? ਕਿਉਂਕਿ ਸਾਰੀ ਸਾਜ਼ਿਸ਼ ਉਹ ਜਸਕਰਨ ਦੇ ਕਹਿਣ ਨੂੰ ਉਹ ਮਿਲ ਕੇ ਚੱਲ ਰਹੀ ਸੀ ਸਰਕਾਰ ਨਾਲ। ਉਹਨਾਂ ਦਾ ਇੱਕੋ ਮਕਸਦ ਸੀਗਾ ਕਿ ਅਕਾਲੀ ਦਲ ਨੂੰ ਕਮਜ਼ੋਰ ਕਰਨਾ। ਉਹ ਕਹਿੰਦੇ ਚਾਹੇ ਸਾਡਾ ਵਿਧਾਇਕ ਜਿੱਤੇ ਚਾਹੇ ਸਰਕਾਰ ਜਿੱਤੇ, ਸਾਡੀ ਤਾਂ ਇੱਕ ਗੱਲ ਹੀ ਆ। ਸੋ ਮੈਂ ਬੇਨਤੀ ਕਰਦਾ ਵੀ ਇਹ ਗੱਲਾਂ ਹੁਣ ਗੁੱਝੀਆਂ ਰਹਿਣਗੀਆਂ ਨਹੀਂ, ਜਿਹੜੀਆਂ ਅੰਦਰ ਖਾਤੇ ਜਾ ਰਹੀਆਂ ਨਾ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ, ਉਹ ਬੜੇ ਲੰਬੇ ਸਮੇਂ ਤੋਂ ਚੱਲ ਰਹੀਆਂ ਸੀ ਤੇ ਉਹ ਬਿਲਕੁਲ ਉਜਾਗਰ ਹੋ ਗਈਆਂ। ਸਾਡੇ ਮੈਂ ਸਮਝਦਾ, ਮੈਂ ਤਾਂ ਹਮੇਸ਼ਾ ਸਿਰ ਝੁਕਾਉਣਾ ਸਾਡੇ ਵਰਕਰ ਅੱਗੇ, ਖਾਸ ਕਰਕੇ dakha ਦੇ ਵਰਕਰ ਅੱਗੇ, ਜਿਨ੍ਹਾਂ ਨੇ ਲੜਾਈ ਆ ਬਹੁਤ ਵੱਡੀ ਪੱਧਰ ਤੇ ਆਪਦੇ ਸਿਰ ਤੇ ਕੱਲੇ ਕੱਲੇ ਘਰ ਜਾ ਕੇ ਲੜੀ ਆ, ਤੇ result ਵੀ ਬੜੇ ਵਧੀਆ ਆਉਣਗੇ। ਪਰ ਫਿਰ ਵੀ ਜੋ ਇਹਨਾਂ ਤੋਂ ਹੱਥ ਕੰਡਾ ਅਪਣਾਇਆ ਗਿਆ ਉਹ ਤੁਹਾਡੇ ਸਾਹਮਣੇ ਆ। ਸਿਸੋਦੀਆ ਨੇ ਜਿਹੜੀ ਗੱਲ ਕਹੀ ਸੀ ਨਾ, ਸਾਮ ਦਾਮ ਦੰਡ ਭੇਦ, ਲੜਾਈ ਝਗੜਾ, ਹੋਰ ਨਸ਼ੇ, ਬੜੇ ਪ੍ਰੂਫ ਅਸੀਂ ਇੱਕ ਅੱਧੇ ਦਿਨ ਤੁਹਾਡੇ ਸਾਹਮਣੇ ਕਰਨ ਵਾਲੇ ਆ dakha ਹਲਕੇ ਚੋਂ ਕਿ ਕਿਵੇਂ ਪੁਲਿਸ ਦੀ ਸਹਿ ਤੇ ਕਹਿ ਲਓ, ਚਾਹੇ ਪੁਲਿਸ ਦੀ ਨਹੀਂ ਸਹਿ ਤੇ ਫਿਰ ਅਸੀਂ ਦਵਾਂਗੇ ਸਬੂਤ ਤੇ ਉਹ ਬੰਦੇ ਨੂੰ ਫੜ ਲੈਣ, ਕਿਵੇਂ ਗੱਡੀਆਂ 'ਚ ਪਰਾਗਾ ਦੇ ਕੈਪਸੂਲ, ਚਿੱਟਾ, ਬੜੀ ਵੱਡੀ ਪੱਧਰ ਤੇ ਬੜੀ ਚਿੰਤਾਜਨਕ ਗੱਲ ਆ ਇਹ। ਜਿਹੜੀਆਂ ਸਰਕਾਰ ਪੁਖਤਾ ਜਿਹੜੇ ਸਬੂਤ ਆ ਉਹ ਸਾਡੇ ਵਰਕਰ ਦੇਣਗੇ। ਜਦੋਂ ਮੈਨੂੰ ਦੱਸਿਆ ਮੈਂ ਤਾਂ ਆਪ ਹਿੱਲ ਗਿਆ ਯਾਰ, ਮੈਂ ਕਿਹਾ ਬੰਦੇ ਦੀ ਸੋਚ ਇੱਥੇ ਤੱਕ ਮਾੜੀ ਹੋ ਗਈ। ਇੱਕ ਪਾਸੇ ਅਸੀਂ ਕਹਿੰਦੇ ਕਿ ਅਸੀਂ ਇਹ ਸਾਫ਼ ਸੁਥਰਾ ਪ੍ਰਸ਼ਾਸਨ ਦੇਣਾ, ਸਾਫ਼ ਸੁਥਰੇ ਲੋਕਾਂ ਦੇ ਵਿੱਚ ਹਰ ਚੀਜ਼ ਮੁਹੱਈਆ ਕਰਨੀ ਆ, ਪੰਥਕ ਸਿਧਾਂਤਾਂ ਦੇ ਪਹਿਰਾ ਦੇਣਾ, ਤੇ ਪਰ ਉਹ ਲੋਕ ਜਿਹੜੇ ਪੰਥਕ ਦੀ ਗੱਲ ਕਰਦੇ ਸੀ, ਪੰਥ ਦੀ ਗੱਲ ਕਰਦੇ ਸੀ, ਪੰਜਾਬ ਨੂੰ ਬੜਾ ਚੰਗਾ ਮਾਹੌਲ ਦੇਣ ਦੀ ਗੱਲ ਕਰਦੇ ਆ, ਉਹਨਾਂ ਦੇ ਕਹਿੰਦੇ ਨੇ ਜਿਵੇਂ ਕਹਿੰਦੇ ਆ ਹਾਥੀ ਦੇ ਦੰਦ ਖਾਣੇ ਕੋਰ ਦਿਖਾਣੇ ਕੋਰ। ਸਰ ਨੇ ਬੜੇ ਡਿਟੇਲ ਦੇ ਨਾਲ ਤੁਹਾਨੂੰ ਸਾਰੀ ਗੱਲ ਦੱਸੀ ਆ। ਇਹ ਇਕੱਲੀ dakha ਹਲਕੇ ਦੀ ਨਹੀਂ, ਇਹ ਸਾਰੇ ਲੁਧਿਆਣੇ ਜ਼ਿਲ੍ਹੇ ਚੋਂ ਥਾਂ ਥਾਂ ਤੋਂ ਫੋਨ ਆਉਂਦੇ ਰਹੇ ਆ। ਇੱਕ ਬਹੁਤ ਵੱਡੀ ਸਾਜ਼ਿਸ਼, ਗਿਣੀ ਮਿੱਥੀ ਸਾਜ਼ਿਸ਼ ਨਾਲ ਸਾਡੇ ਅਕਾਲੀ ਦਲ ਦੇ ਵੋਟਰਾਂ ਨੂੰ ਰੋਕਿਆ ਗਿਆ। ਤੁਸੀਂ ਇਹ ਗੱਲ ਕਰੋਗੇ ਕਿ ਯਾਰ ਆਹ ਜਿਹੜੀਆਂ ਵੋਟਾਂ ਡਿਲੀਟ ਹੋਈਆਂ ਵੀ ਇਹ ਕਿਤੇ ਸਾਰੇ ਕੱਲ ਹੋਈ ਸੀ, ਇਹ ਵੀ ਇੱਕ ਤਰੀਕਾ ਅਪਣਾਇਆ ਗਿਆ। ਤੁਸੀਂ ਦੇਖੋਗੇ ਜਿਹੜੀਆਂ ਸਾਢੇ ਤਿੰਨ ਸੌ ਚਾਰ ਸੌ vote ਸਵੱਦੀ ਕਲਾਂ ਦੀ ਆਪਾਂ ਗੱਲ ਕਰਕੇ, ਸਾਡਾ ਨੌਜਵਾਨ ਆਗੂ ਅਮਨਦੀਪ ਸਿੰਘ ਪੜੈਨ ਜੂਨ ਤੋਂ ਖੜਾ ਸੀ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ, ਉਹਨਾਂ ਨੇ ਉੱਥੇ ਹੀ ਡੈਂਟ ਪਾਇਆ ਕਿ ਜਿੱਥੋਂ, ਕਿਉਂਕਿ ਜਿਹੜਾ ਉਮੀਦਵਾਰ ਖੜਾ ਹੁੰਦਾ ਉਹਨੂੰ ਆਪਦੇ ਪਿੰਡ ਚੋਂ ਕਾਫੀ vote ਬਣ ਜਾਂਦੀ ਹੈ। ਖਾਸ ਕਰਕੇ ਫਿਰ ਪਿੰਡ ਦੇ ਬੰਦੇ ਜਿਹੜੇ aam aadmi party ਦੇ ਏਜੰਟ ਆ ਉਸ ਪਿੰਡ ਦੇ, ਉਹ ਪਹਿਲਾਂ ਅਫਸਰਾਂ ਨਾਲ ਮੀਟਿੰਗਾਂ ਕਰਕੇ ਡੈਂਟ ਪਾਉਣ ਲਈ ਦੱਸਿਆ ਜਾਂਦਾ ਕਿ ਇਹ ਵਾਰਡ ਦੇ ਵਿੱਚੋਂ ਇਹਦੀ ਵੱਧ vote ਪੈਣੀ ਹੈ। ਤਕਰੀਬਨ ਇੱਕ ਵਾਰਡ ਦੇ ਵਿੱਚੋਂ ਹੀ ਬਹੁਤ ਪੰਜਾਹ ਪੰਜਾਹ ਸੌ ਸੌ vote ਕੱਟੀ ਹੋਈ ਆ। ਉਹਦੇ 'ਚ ਬਹੁਤ ਸੰਤੀ ਕੀ ਆ, ਜੇ ਨੱਬੇ ਵੋਟਾਂ ਸਾਡੀਆਂ ਕੱਟੀਆਂ ਕੱਟਦੀਆਂ, ਦਸ ਦੂਜੀਆਂ ਪਾਰਟੀਆਂ ਦੇ ਵੀ ਕੱਟੀਆਂ ਜਾਣਗੀਆਂ, ਪਰ ਨੁਕਸਾਨ ਤਾਂ ਸਾਨੂੰ ਹੋਇਆ ਨਾ ਵੱਧ ਅਕਾਲੀ ਦਲ ਨੂੰ। ਉਹਦੇ ਨਾਲ ਸਾਡੇ ਜਿਹੜੇ ਵਰਕਰ ਸੀ, ਜਿਵੇਂ ਜਿਸ ਕਰਨੇ ਕਾ ਭੰਬਲ ਭੂਸੇ 'ਚ ਵੀ ਪੈ ਗਏ, ਸਾਨੂੰ ਪਤਾ ਨਹੀਂ ਲੱਗਿਆ। ਆਹ ਜਿੰਨੀਆਂ ਲਿਸਟਾਂ ਪਈਆਂ ਵਾ, ਬੰਡਲ ਪਏ ਆ ਮੇਰੇ ਕੋਲ, ਮੈਨੂੰ ਬਤੌਰ ਜ਼ਿਲ੍ਹਾ ਪ੍ਰਧਾਨ ਏਡੀ ਸਾਹਿਬ ਨੇ ਸੱਦ ਕੇ ਅਸੀਂ ਉਦੋਂ ਪਤਾ ਕੀਤਾ, ਉਹ ਕਹਿੰਦੇ ਤੁਸੀਂ ਆਪਦਾ ਲੈਟਰ ਪੈਡ ਲੈ ਕੇ ਆਓ ਤੇ ਤੁਹਾਨੂੰ ਅਸੀਂ ਚਾਰੇ ਵਿਧਾਨ ਸਭਾ ਹਲਕਿਆਂ ਦੀਆਂ ਲਿਸਟਾਂ ਦੇ ਦਿੰਦੇ ਹਾਂ। ਜਦੋਂ ਸਾਨੂੰ ਜ਼ਿੰਮੇਵਾਰ ਨੇ ਉਹਨੇ ਲਿਸਟਾਂ ਦਿੱਤੀਆਂ ਤੇ ਫਿਰ ਬਾਅਦ ਚ ਡਿਲੀਟ ਕਿੱਥੋਂ ਵੱਜ ਗਈ, ਕਿਉਂਕਿ ਜਿਹੜੀ ਸਟਾਫ ਕੋਲੇ ਲਿਸਟ ਆਈ ਉਹ ਡਿਲੀਟ ਬਹੁਤ ਸਾਰੀਆਂ ਵੋਟਾਂ ਵੱਜੀਆਂ ਹੋਈਆਂ। ਸੋ ਇਹਦਾ ਕਾਰਨ ਕੀ ਸੀ? ਇਹਦਾ ਕਾਰਨ ਇੱਕੋ ਹੀ ਸੀ ਕਿ ਸਰਕਾਰ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਸੀ ਵੀ ਜਿਹੜੇ ਪੰਜਾਬ ਦੇ ਲੋਕ ਆ, ਜਿਵੇਂ ਅਸੀਂ ਹਮੇਸ਼ਾ ਗੱਲ ਕੀਤੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਪੱਖ ਤੇ ਖੜੇ ਆ, ਪਿੰਡਾਂ 'ਚੋਂ ਵੱਡੀ ਗਿਣਤੀ ਲੋਕ vote ਪਾਉਣਾ ਚਾਹੁੰਦੇ ਸੀ। ਉਹਨਾਂ ਨੇ ਕਿਹਾ ਕਿਸ ਤਰੀਕੇ ਨਾਲ ਇਹਨਾਂ ਨੂੰ ਉਲਝਾਇਆ ਜਾਵੇ। ਜਿਵੇਂ ਥਾਂ ਥਾਂ ਤੇ ਆਪਾਂ ਦੇਖਿਆ ਜਿੱਥੇ ਕਿਤੇ ਬੂਥ ਕੈਪਚਰਿੰਗ ਹੋਈ, ਲੜਾਈ ਝਗੜੇ ਹੋਏ, ਹੋਰ ਬੜਾ ਕੁਝ ਹੋਇਆ। ਪਹਿਲਾਂ ਸਾਡੇ ਕਾਗਜ਼ ਨਹੀਂ ਭਰਨ ਦਿੱਤੇ ਤਰਨ ਤਾਰਨ ਦੇ ਉੱਧਰ ਗੁਰਦਾਸਪੁਰ ਕੰਨੀ। ਸੋ ਇੱਥੇ ਜਿਹੜਾ ਆਪਣਾ ਲੁਧਿਆਣਾ ਜ਼ਿਲ੍ਹਾ ਵਾ, ਇਹ ਬੜਾ ਪੜ੍ਹਿਆ ਲਿਖਿਆ ਜ਼ਿਲ੍ਹਾ ਵਾ, ਲੋਕ ਬੜੇ ਸ਼ਾਂਤੀ ਪੂਰਵਕ ਇੱਥੇ ਰਹਿੰਦੇ ਆ, ਪਰ ਇਹਨਾਂ ਨੇ ਕਿਹਾ ਵੀ ਆਪਾਂ ਇਹਨੂੰ ਉਲਝਾਈਏ ਕਿਵੇਂ। ਵੱਡੀ ਗਿਣਤੀ 'ਚ ਅਸੀਂ ਬੜਾ ਉਤਸ਼ਾਹ ਸੀ ਵਰਕਰਾਂ 'ਚ। ਉਹਨਾਂ ਨੇ ਫਿਰ ਅੰਦਰ ਖਾਤੇ ਸਾਡੀਆਂ ਵੋਟਾਂ ਜਾਂਦੀਆਂ ਸੀ, ਉਹ ਇੱਕ ਬੰਦਾ ਆ ਕੇ ਦੱਸ ਦਿੰਦਾ ਸੀ ਪਿੰਡ 'ਚ, ਛੱਡੋ ਜੀ ਉੱਥੇ vote ਪੈਂਦੀ ਨਹੀਂ, ਤਾਂ vote ਵੋਟਰ ਪਾਉਣ ਹੀ ਨਹੀਂ ਜਾਂਦੇ, ਛੱਡਿਓ ਉੱਥੇ ਲਾਈਨ 'ਚ ਘੰਟਾ ਖੜਾ ਰਹਿਣਗੇ, ਪਤਾ ਨਹੀਂ vote ਪੈਣੀ ਹੈ ਨਹੀਂ ਪੈਣੀ। ਉਹਦੇ ਨਾਲ ਸਾਡੀ ਗਿਣਤੀ ਹੈ ਜਿਹੜੀ ਵੋਟਾਂ ਦੀ ਬਹੁਤ ਘੱਟ ਗਈ, ਤੇ ਜਦੋਂ ਵੋਟਾਂ ਦੀ ਗਿਣਤੀ ਘੱਟ ਗਈ ਤੇ ਆਟੋਮੈਟਿਕਲੀ ਸਾਡਾ ਨੁਕਸਾਨ ਸੀ। ਅੱਜ ਵੀ ਹਜੇ ਤੱਕ ਕਿਸੇ ਬੰਦ ਨਹੀਂ ਹੋਈ। ਹੋ ਸਕਦਾ ਪਤਾ ਲੱਗਿਆ ਸਾਨੂੰ, ਕਿਉਂਕਿ ਸੋਰਸ ਹਰੇਕ ਪਾਰਟੀ ਦੇ ਹਰੇਕ ਬੰਦਿਆਂ ਦੇ ਹੁੰਦੇ ਆ। ਸ਼ਾਇਦ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਚੋਣ ਆ, ਉਹ ਡੀਸੀ ਸਰਕਾਰ ਚਾਹੁੰਦੀ ਆ ਕਿ ਇੱਕ ਤੋਂ ਹੋਵੇ, ਉੱਥੇ ਘਪਲਾ ਹੋਵੇ। ਤੇ ਦੂਜੀ ਗੱਲ ਆ, ਸਾਨੂੰ ਇਹ ਵੀ ਪਤਾ ਲੱਗਿਆ ਕਿ ਨਾਲ ਬੈਲਟ ਪੇਪਰ ਵੀ ਵਾਧੂ। ਤੁਹਾਨੂੰ ਮੈਂ ਇੱਕ ਉਦਾਹਰਨ ਦਿੰਦਾ ਵਾਂ, ਰਤੋਵਾਲ ਪਿੰਡ ਪੈਂਦਾ ਵਾ ਸੁਧਾਰ ਬਲਾਕ 'ਚ, ਉੱਥੇ ਜੀ ਇੱਕ ਪੰਜਾਹ ਸੌ ਵੋਟਾਂ ਦਾ ਬੰਡਲ, ਜਦੋਂ ਕਿ ਤੁਸੀਂ ਮੰਨ ਲਓ ਜਿਹੜੇ ਪਿੰਡ 'ਚ ਪੋਲਿੰਗ ਬੂਥ ਹੁੰਦਾ ਲੱਗਿਆ, ਉਹ ਬੂਥ ਦਾ ਸੱਤ ਸੌ ਸੱਤਰ ਵੋਟਾਂ ਵਾ, ਤਾਂ ਉੱਥੇ ਸੱਤ ਸੌ ਸੱਤਰ ਬੈਲਟ ਪੇਪਰ ਹੀ ਮੁਹੱਈਆ ਹੋਣਗੇ, ਪਰ ਉੱਥੇ ਸੌ ਵੱਧ ਮੁਹੱਈਆ ਹੋਇਆ ਹੋਇਆ। ਉਹਦਾ ਕਾਰਨ ਕੀ ਆ, ਕਾਹਤੋਂ ਮੁਹੱਈਆ ਹੋਇਆ ਵੱਧ? ਚਲੋ ਫੇਰ ਮੁੱਕੇ ਜੋ ਸਾਡੇ ਬੰਦਿਆਂ ਨੇ ਫੜ ਲਏ ਵੀ ਆਹ ਕਾਹਤੋਂ ਬੰਡਲ ਵੱਧ ਆਏ ਆ ਦੋ, ਫਿਰ ਰੌਲਾ ਪਿਆ ਉੱਥੇ, ਫਿਰ ਉਹਨਾਂ ਨੇ ਸੀਲ ਕਰਤੀ, ਉਹ ਸਾਨੂੰ ਪਹਿਲਾਂ ਪਤਾ ਲੱਗ ਗਿਆ। ਪਰ ਕਈ ਨੇ ਸਾਡੇ ਵਰਕਰ ਕਮਜ਼ੋਰ ਵੀ ਹੁੰਦੇ ਜਿਹੜੇ ਨਹੀਂ ਗੱਲਾਂ ਦੇਖਦੇ, ਪਤਾ ਨਹੀਂ ਕੀ ਕੁਛ ਹੋਇਆ ਹੋਊਗਾ ਵਿੱਚੇ ਵਿੱਚ, ਕੱਲ੍ਹ ਤੱਕ ਕੀ ਕਰਨਾ ਇਹਨਾਂ ਨੇ। ਰਾਤ ਨੂੰ ਵੀ ਸਾਨੂੰ, ਅੱਜ ਮੈਂ ਤੁਹਾਡੇ ਰਾਹੀਂ ਦੱਸਦਾ ਸਾਰੇ ਵਰਕਰਾਂ ਨੂੰ ਮੀਡੀਆ ਰਾਹੀਂ ਕਿ ਅੱਜ ਵੀ ਪਹਿਰਾ ਲਾਉਣਾ ਚਾਹੀਦਾ ਸਾਨੂੰ ਆਪਦੇ ਡੱਬਿਆਂ ਕੋਲੇ, ਰਾਤ ਨੂੰ ਵੀ ਡੱਬਿਆਂ ਦੀ ਬਦਲੋ ਬਦਲੀ ਹੋ ਸਕਦੀ ਹੈ।
ਡੱਬਿਆਂ ਦੇ ਕਿਹੜਾ ਨੇੜੇ ਜਾਣ ਦਿੰਦੇ ਆ, ਬਾਹਰ ਹੀ ਖੜਨਾ, ਉਦੋਂ ਜੋ ਕਰਨਾ ਉਹ ਉਹਨਾਂ ਨੇ ਅੰਦਰ ਖਾਤੇ ਕਰਨਾ।
ਹਾਂ, ਬਹੁਤ ਕੁਛ ਹੋ ਰਿਹਾ, ਸਰਕਾਰ ਬਿਲਕੁਲ ਹਾਰ ਚੁੱਕੀ ਆ।
ਦੇਖੋ, ਜਿਵੇਂ ਕੱਲ ਸਰਕਾਰ ਨੇ ਇੱਕ ਬੜੀ ਵੱਡੀ ਪਲੈਨਿੰਗ ਦੇ ਤਹਿਤ ਇੱਕ ਟੈਕਨੀਕਲ ਬੂਥ ਕੈਪਚਰਿੰਗ ਕੀਤੀ, ਜਿਹੜੀ ਮਨੀਸ਼ ਸਿਸੋਦੀਆ ਦਾ ਜਿਹੜਾ ਸਾਮ ਦਾਮ ਦੰਡ ਭੇਦ ਵਾਲੀ ਜਿਹੜੀ ਗੱਲ ਆ, ਉਸ ਨੂੰ ਇਹਨਾਂ ਨੇ ਲਾਗੂ ਕੀਤਾ। ਪਹਿਲਾਂ ਤਾਂ ਇਹਨਾਂ ਨੇ ਪੋਲਿੰਗ ਦਾ ਜਿਹੜਾ ਸਮਾਂ ਵਾ ਉਹ ਦੋ ਘੰਟੇ ਸਿੱਧਾ ਹੀ ਘਟਾ ਦਿੱਤਾ। ਫੇਰ ਇਹਨਾਂ ਨੇ ਪੋਲਿੰਗ ਸਟਾਫ ਨੂੰ ਇੱਕ ਸਖਤ ਇਨਸਟਰਕਸ਼ਨ ਸੀਗੀ ਕਿ ਬੜੀ ਹੌਲੀ ਹੌਲੀ ਪੋਲਿੰਗ ਕਰਾਉਣੀ ਹੈ, ਕਿਉਂਕਿ ਅਕਾਲੀ ਦਲ ਦੇ ਜਿਹੜੇ ਵਰਕਰ ਆ, ਅਕਾਲੀ ਦਲ ਦੇ ਵੋਟਰ ਆ, ਉਹਨਾਂ 'ਚ ਉਤਸ਼ਾਹ ਸੀਗਾ। ਫੇਰ ਇਹਨਾਂ ਨੇ ਜਦੋਂ ਪੋਲਿੰਗ ਸ਼ੁਰੂ ਹੋਈ, ਅਜੇ ਸਵੇਰ ਦਾ ਨੌਂ ਵਜੇ ਦਾ ਹੀ ਸਮਾਂ ਸੀਗਾ ਤੇ ਮੈਂ ਬੱਦੋਵਾਲ ਤੋਂ ਮੈਨੂੰ ਫੋਨ ਆਇਆ, ਸਾਡਾ ਨੌਜਵਾਨ ਉਮੀਦਵਾਰ ਆ ਮਨਜੋਤ ਸਿੰਘ ਮਨੀ, ਉਸਨੇ ਮੈਨੂੰ ਦੱਸਿਆ ਕਿ ਜੀ ਵੋਟਰਾਂ ਨੂੰ ਅੰਦਰੋਂ ਵਾਪਸ ਭੇਜਿਆ ਜਾ ਰਿਹਾ ਹੈ, ਕਹਿ ਕੇ ਕਿ ਤੁਹਾਡੀ vote ਨਹੀਂ ਗਈ। ਤਾਂ ਮੈਂ ਫੌਰਨ ਤੌਰ ਤੇ ਜਦੋਂ ਉੱਥੇ ਪਹੁੰਚਿਆ ਤਾਂ ਮੈਂ ਦੇਖ ਕੇ ਹੈਰਾਨ ਰਹਿ ਗਿਆ ਕਿ ਜਿਹੜੀ ਆਹ ਏਡੀਸੀ ਦਫ਼ਤਰ ਤੋਂ ਸਾਨੂੰ ਚੋਣ ਲਿਸਟ ਮੁਹੱਈਆ ਹੁੰਦੀ ਹੈ, ਇੱਕ ਪੂਰਾ ਬੰਡਲ ਜ਼ਿਲ੍ਹਾ ਪ੍ਰਧਾਨ ਬੈਠੇ ਆ, ਆਪਦਾ ਲੈਟਰ ਪੈਡ ਦੇ ਕੇ ਉਥੋਂ ਲੈ ਕੇ ਆਉਂਦੇ ਆ। ਇਹੀ ਲਿਸਟ ਸਾਡੇ ਬਸਤਿਆਂ 'ਚ ਜਾਂਦੀ ਆ, ਉਹੀ ਲਿਸਟ ਅੱਗੇ ਸਾਡੇ ਪੋਲਿੰਗ ਬੂਥਾਂ ਤੇ ਹੁੰਦੀ ਆ ਤੇ ਇਹੀ ਲਿਸਟ ਜਿਹੜੇ ਸਾਡੇ ਪੋਲਿੰਗ ਏਜੰਟ ਨੇ ਉਹ ਉਹਨਾਂ ਕੋਲ ਅੰਦਰ ਹੁੰਦੀ ਆ। ਪਰ ਇਹ ਲਿਸਟ ਜੋ ਅੰਦਰ ਲਿਸਟ ਆ ਸਟਾਫ ਕੋਲ, ਉਸ ਦੇ ਨਾਲ ਮੈਚ ਹੀ ਨਹੀਂ ਕਰ ਰਹੀ। ਤੇ ਇਹ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਵੋਟਰਾਂ ਨੂੰ ਟਾਰਗੇਟ ਕੀਤਾ ਗਿਆ। ਇਕੱਲੇ ਬੱਦੋਵਾਲ ਤੋਂ ਤਿੰਨ ਸਾਢੇ ਤਿੰਨ ਸੌ ਦੀ vote ਕੱਟੀ ਗਈ, ਤਿੰਨ ਸੌ ਤੇ ਤਿੰਨ ਸੌ ਗਿਣਤੀ ਦੀ ਅਕਾਲੀ ਦਲ ਦੇ vote ਅਕਾਲੀ ਦਲ ਦੇ ਵੋਟਰਾਂ ਨੂੰ ਪ੍ਰਭਾਵਿਤ ਕਰਨ ਲਈ। ਬੜੀ ਗਿਣੀ ਮਿਣੀ ਜਿਹੜੀ ਸਾਜ਼ਿਸ਼ ਆ ਇਸ ਦੇ ਤਹਿਤ ਹੋਇਆ, ਕਿਉਂਕਿ ਇੱਥੇ ਇੱਥੇ ਦਾ ਜਿਹੜਾ ਵਿਧਾਇਕ ਵੀ ਆ ਉਹ ਵੀ ਇੱਕ aam aadmi party ਦਾ ਏਜੰਟ ਬਣ ਕੇ ਕੰਮ ਕਰ ਰਿਹਾ, aam aadmi party ਦਾ ਏਜੰਟ ਬਣ ਕੇ। ਜੋ ਉਹ ਭਗਵੰਤ ਮਾਨ ਨੂੰ ਫੋਨ ਕਰਕੇ ਕਹਿ ਦਿੰਦਾ ਵਾ, ਇੱਥੇ ਦੇ ਹਲਕਾ ਇੰਚਾਰਜ ਦੀ ਗੱਲ ਕੱਟ ਕੇ ਵੀ ਉਹ ਕਰ ਦਿੱਤੀ ਜਾਂਦੀ ਆ, ਉਹ ਧਾਂਦਲੀਆਂ ਕਰ ਦਿੱਤੀਆਂ ਜਾਂਦੀਆਂ ਨੇ। ਇਹਨਾਂ ਨੇ ਇੱਕ ਪਲੈਨਿੰਗ ਤਹਿਤ ਅੱਗੇ ਦੇਖੋ ਬੂਥ ਕੈਪਚਰਿੰਗ ਦੇ ਵਿੱਚ ਬੰਦੇ ਲਿਜਾਣੇ ਪੈਂਦੇ ਸੀ, ਪੁਲਿਸ ਦਾ ਜ਼ੋਰ ਵਰਤਣਾ ਪੈਂਦਾ ਸੀ। ਆ ਟੈਕਨੀਕਲ ਬੂਥ ਕੈਪਚਰਿੰਗ ਜਿਹੜੀ ਸਟਾਫ ਰਾਹੀਂ ਤੇ ਲਿਸਟਾਂ ਰਾਹੀਂ ਜਿਹੜੀ ਇਹਦੀ ਕਰਦੀ, ਇਸ ਦੀ ਅਸੀਂ ਸਖਤ ਨਿੰਦਾ ਕਰਦੇ ਹਾਂ। ਮਾਣਯੋਗ ਹਾਈ ਕੋਰਟ ਅਸੀਂ ਆਹ ਲਿਸਟਾਂ ਲੈ ਕੇ ਜਾਵਾਂਗੇ ਤੇ ਅਸੀਂ ਉਹਨਾਂ ਨੂੰ ਪੁੱਛਾਂਗੇ ਕਿ ਇੱਕੋ ਰਾਤ ਦੇ ਵਿੱਚ ਇਹ ਵੋਟਾਂ ਕਿਉਂ ਕੱਟੀਆਂ ਗਈਆਂ। ਆ ਚੇਅਰਮੈਨ ਜਗਦੀਸ਼ ਸਿੰਘ ਗੋਸੀਆਂ ਬੈਠੇ ਨੇ, ਸਿੱਧਵਾਂ bet ਇਲਾਕੇ ਤੋਂ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ, ਇਹਨਾਂ ਦੇ ਨੂੰਹ ਰਾਣੀ ਜਿਹੜੇ ਘਰੋਂ ਉਹ ਸਰਪੰਚ ਨੇ, ਬੇਟਾ ਇਹਨਾਂ ਦਾ ਸਾਬਕਾ ਸਰਪੰਚ ਆ, ਲੰਬੇ ਸਮੇਂ ਤੋਂ ਇਹ ਪਾਰਟੀ ਪਾਰਟੀ ਦੀਆਂ ਜਿਹੜੀਆਂ ਸੇਵਾਵਾਂ ਦਿੰਦੇ ਆਏ ਨੇ।
ਬੜੇ ਲੰਬੇ ਸਮੇਂ ਤੋਂ ਪੁਰਾਣੇ ਅਕਾਲੀ ਆ।
ਇਹ ਗੱਲ ਅਸੀਂ ਦਾਅਵੇ ਨਾਲ ਕਹਿੰਦੇ ਆ। ਮੈਂ ਤੁਹਾਨੂੰ ਇੱਕ ਗੱਲ ਕਹਿ ਦਿੰਦਾ, ਆਉਣ ਵਾਲੇ ਪੰਦਰਾਂ ਵੀਹ ਦਿਨਾਂ ਦੇ ਵਿੱਚ bet ਇਲਾਕੇ ਦੇ ਕੁਝ ਖਾਸ ਪਿੰਡਾਂ ਦੇ ਵਿੱਚ, ਗੋਰਸੀਆਂ ਹੋਰ ਪਿੰਡਾਂ ਦੇ ਵਿੱਚ ਪੰਦਰਾਂ ਤੋਂ ਵੀਹ ਮੌਤਾਂ ਚਿੱਟੇ ਨਾਲ ਹੋਣਗੀਆਂ ਨੌਜਵਾਨਾਂ ਦੀਆਂ, ਟੀਕਿਆਂ ਨਾਲ ਭਰ ਭਰ ਕੇ ਜਿਹੜੇ ਚਿੱਟੇ ਵੰਡੇ ਗਏ ਨੇ। ਵੰਡੇ ਕਿਹਨੇ ਨੇ? ਚੇਅਰਮੈਨ ਸਾਹਿਬ ਵੀ ਇੱਥੇ ਬੈਠੇ ਨੇ, ਇੱਕ ਜਗ੍ਹਾ ਤੋਂ ਨਹੀਂ, ਵੱਖ-ਵੱਖ ਜਗ੍ਹਾ ਤੋਂ ਰਿਪੋਰਟਾਂ ਆਉਂਦੀਆਂ।
ਆਪਾਂ ਨੂੰ ਬੜਾ ਸੋਚਣ ਦੀ ਲੋੜ ਹੈ ਕਿ ਜਿਹੜੇ ਸ਼ਰਾਬ ਵੰਡਦੇ ਆ, ਪੈਸੇ ਵੰਡਦੇ ਆ, ਉਹ ਤਾਂ ਕਦੀ ਵਧੀਆ ਕੰਮ ਕਰ ਹੀ ਨਹੀਂ ਸਕਦੇ। ਇਲੈਕਸ਼ਨਾਂ 'ਚ ਇੱਕ ਖਾਸ ਗੱਲ ਦੇਖਣ ਨੂੰ ਮਿਲੀ ਕਿ ਰਾਤੀ ਸਾਰੀ ਸਾਰੀ ਰਾਤ ਦੋ ਤਿੰਨ ਦਿਨ ਅਖੀਰਲੀਆਂ ਰਾਤਾਂ 'ਚ ਬਹੁਤ ਸ਼ਰਾਬ ਵੰਡੀ ਗਈ। ਸਾਡੇ ਵਰਕਰ ਪਿੱਛੇ ਭੱਜਦੇ ਰਹੇ, ਰੋਕਦੇ ਰਹੇ, ਫੜਦੇ ਰਹੇ, ਪਰ ਹਰੇਕ ਪਿੰਡ ਤੋਂ ਇਹ ਖਬਰ ਆਈ ਕਿ ਜੀ ਬਹੁਤ ਜ਼ਿਆਦਾ ਸ਼ਰਾਬ ਤੇ ਪੈਸੇ ਵੰਡਣ ਦੀ ਕੋਸ਼ਿਸ਼ ਕੀਤੀ ਪਾਰਟੀਆਂ ਨੇ।
ਇਹ ਹੁਣ ਗੱਲ ਨਹੀਂ ਸਮਝ ਆਉਂਦੀ ਕਿ ਦੋ ਪਾਰਟੀਆਂ ਤਾਂ ਅਕਾਲ ਤਖਤ ਤੋਂ ਦਿਸ਼ਾ ਨਿਰਦੇਸ਼ ਲੈਂਦੀਆਂ, ਸੋ ਕੀ ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਮਨਜ਼ੂਰੀ ਦਿੱਤੀ ਹੈ ਕਿ ਤੁਸੀਂ ਵੋਟਾਂ 'ਚ ਜਾ ਕੇ ਸ਼ਰਾਬ ਵੰਡੋ ਤੇ ਪੈਸੇ ਵੰਡੋ? ਇਹ ਸਵਾਲ ਬੜਾ ਜ਼ਰੂਰੀ ਹੈ, ਇਹਦਾ ਜਵਾਬ ਆਪਾਂ ਨੂੰ ਸਾਰਿਆਂ ਨੂੰ ਪੁੱਛਣਾ ਚਾਹੀਦਾ ਹੈ। ਇੱਕ ਪਾਸੋਂ ਕਹਿੰਦੇ ਹਾਂ ਜੀ ਅਸੀਂ ਪੰਥ ਦੇ ਹਿਸਾਬ ਨਾਲ ਚੱਲਦੇ ਹਾਂ, ਤੇ ਪੰਥ ਜਾਂ ਅਕਾਲ ਤਖਤ ਸਾਹਿਬ ਕੀ ਸਾਨੂੰ ਮਨਜ਼ੂਰੀ ਦਿੰਦਾ ਕਿ ਸ਼ਰਾਬ ਵੰਡੀਏ ਤੇ ਪੈਸੇ ਵੰਡੀਏ, ਵੋਟਾਂ ਖਰੀਦੀਏ, ਇਲੀਗਲ ਕੰਮ ਕਰੀਏ? ਇਹ ਸਵਾਲ ਬੜਾ ਇੰਪੋਰਟੈਂਟ ਹੈ। ਤੇ congress ਵੀ ਘੱਟ ਨਹੀਂ, congress ਨੇ ਵੀ ਦੱਬ ਕੇ ਸ਼ਰਾਬ ਵੰਡੀ, congress ਦੀ ਤੇ ਸ਼ਰਾਬ ਫੜੀ ਵੀ ਗਈ ਜੋਧਾਂ ਚੋਂ ਤੇ ਉੱਥੇ ਪਰਚਾ ਵੀ ਹੋ ਗਿਆ। congress ਨੇ ਦੇਖੋ ਹੋਰ ਨਵੀਂ ਗੱਲ ਕੀਤੀ, ਉਹਨਾਂ ਨੇ ਘਮਨੇਵਾਲ ਤੋਂ ਉਹ ਚੇਅਰਮੈਨ ਨੂੰ ਟਿਕਟ ਦੇ ਦਿੱਤੀ ਜਿਹੜਾ ਚੇਅਰਮੈਨ ਘਮਨੇਵਾਲ ਦਾ ਬੀਡੀਓ, ਪੰਚਾਇਤ ਸੈਕਟਰੀ, ਸਟਰੀਟ ਲਾਈਟਾਂ ਦੇ ਕੇਸ ਵਿੱਚ ਜਿਹੜੇ ਅਰੈਸਟ ਹੋਏ ਸੀਗੇ ਭ੍ਰਸ਼ਟਾਚਾਰ ਦੇ ਕੇਸ 'ਚ, ਜਿਹਦੇ ਵਿੱਚ ਕਿ ਉਹਨਾਂ ਦਾ ਹਲਕਾ ਇੰਚਾਰਜ ਵੀ ਨਾਮਜ਼ਦ ਸੀਗਾ, ਉਸ ਕੈਂਡੀਡੇਟ ਨੂੰ ਦੁਬਾਰਾ ਉਹਨਾਂ ਟਿਕਟ ਦੇ ਦਿੱਤੀ। ਸੋ congress ਇਹ ਸਾਬਤ ਕਰਨਾ ਚਾਹੁੰਦੀ ਹੈ ਕਿ ਭ੍ਰਸ਼ਟਾਚਾਰ ਤਾਂ ਕੋਈ ਪ੍ਰੋਬਲਮ ਹੀ ਨਹੀਂ, ਪਹਿਲਾਂ ਵੀ ਭ੍ਰਸ਼ਟਾਚਾਰ ਕਰਦੇ ਸੀ, ਹੁਣ ਵੀ ਕਰਾਂਗੇ। ਪੰਥਕ ਪਾਰਟੀਆਂ ਕਹਿੰਦੀਆਂ ਸ਼ਰਾਬ ਪਹਿਲਾਂ ਵੀ ਵੰਡਦੇ ਸੀ, ਹੁਣ ਵੀ ਵੰਡਾਂਗੇ। ਤੇ ਜਿੰਨੀਆਂ ਉਹਨਾਂ ਦੀਆਂ ਸਪੀਚਾਂ ਸੀ, ਜਿੰਨੀ ਵਾਰ ਵੀ ਉਹਨਾਂ ਨੇ ਆਪਣੇ ਹਲਕੇ ਦੇ ਲੋਕਾਂ ਨਾਲ ਗੱਲ ਕੀਤੀ, ਕਿਸੇ ਦੇ ਵੀ ਮੂੰਹ ਚੋਂ ਇਹ ਨਹੀਂ ਨਿਕਲਿਆ ਕਿ ਅਸੀਂ ਕੀ ਕੀਤਾ ਤੇ ਕੀ ਕਰਾਂਗੇ। ਹਲਕੇ ਲਈ ਕੋਈ ਉਹਨਾਂ ਦਾ ਵਿਚਾਰ ਨਹੀਂ, ਕੋਈ ਉਹਨਾਂ ਦਾ ਆਈਡੀਆ ਨਹੀਂ ਕਿ ਅਸੀਂ ਇੱਦਾਂ ਆਪਣੇ ਹਲਕੇ ਨੂੰ ਅੱਗੇ ਲੈ ਕੇ ਜਾਵਾਂਗੇ, ਬਸ ਕਿ ਸਾਨੂੰ ਵੋਟਾਂ ਪਵਾ ਦਿਓ ਕਿਉਂਕਿ ਅਸੀਂ ਤੁਹਾਨੂੰ ਸ਼ਰਾਬ ਵੰਡਦੇ ਹਾਂ। ਇਹ ਉਹਨਾਂ ਦੀ ਸੋਚ ਹੈ। ਪਰ ਮਜ਼ਾ ਆਇਆ ਸਵੱਦੀ 'ਚ, ਉੱਥੇ congress ਤੇ ਅਕਾਲੀ ਦਲ ਸੁਰ 'ਚ ਸੁਰ ਮਿਲਾ ਕੇ ਜੈਕਾਰੇ ਲਾ ਰਹੇ ਸੀ, ਉਸ ਸਰਕਾਰ ਦੇ ਖਿਲਾਫ ਨਾਅਰੇ ਲਾ ਰਹੇ ਸੀ ਕਿ ਸਰਕਾਰ ਨੇ ਕੁਝ ਕਰਤਾ। ਬਾਅਦ ਵਿੱਚ ਉਹੀ ਕਹਿ ਰਹੇ ਕਿ ਹਾਂਜੀ ਸਾਡੀਆਂ ਵੋਟਾਂ ਤਾਂ ਪੈ ਰਹੀਆਂ, ਸਾਡੀਆਂ ਵੋਟਾਂ ਤਾਂ ਬਣ ਰਹੀਆਂ, ਪਰ ਸਰਕਾਰ ਮਾੜੀ ਹੈ। ਉਹ ਜੇ ਸਰਕਾਰ ਦੇ ਸਾਰੇ ਅਫਸਰ ਤੇ ਸਰਕਾਰ ਦੇ ਨੁਮਾਇੰਦੇ ਮਿਲ ਕੇ ਤੁਹਾਡੀਆਂ ਵੋਟਾਂ ਪਵਾ ਰਹੇ ਆ ਤਾਂ ਮਾੜੇ ਕਿੱਦਾਂ ਹੋ ਗਏ? ਸੋ ਇਹ ਇਲੈਕਸ਼ਨਾਂ ਤੋਂ ਬਹੁਤ ਕੁਝ ਸਿੱਖਿਆ, ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਆਪਣੇ ਹਲਕੇ ਦੇ ਲੋਕਾਂ ਲਈ ਖਾਸ ਤੌਰ ਤੇ ਕਿ ਜੇ ਆਪਾਂ ਸ਼ਰਾਬ ਤੋਂ, ਪੈਸਿਆਂ ਤੋਂ ਵੋਟਾਂ ਪਾਵਾਂਗੇ ਤਾਂ ਫਿਰ ਸਾਨੂੰ ਚੰਗੇ ਉਮੀਦਵਾਰ ਕਿੱਥੋਂ ਮਿਲਣਗੇ?